ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਈ ਟੌਪ ਬਰੀਡ ਤੇ ਇੱਕ ਵਹਿੜ ਆ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਹੀ ਸਵਰਜੀਤ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਬਰਨਾਲਾ ਤੁਸੀਂ ਤਪਾ ਜੀ।
ਤਪਾ, ਨੇੜੇ ਪਿੰਡ ਭਦੌੜ ਹੈ ਨਾ ਜੀ?
ਹਾਂ ਜੀ, ਹਾਂ, ਨੇੜੇ ਪਿੰਡ ਭਦੌੜਾ ਜੀ।
ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਸੌ ਤੇਈ ਛਿਹੱਤਰ ਦੋ ਸੌ ਨੱਬੇ ਜੀ।
ਠੀਕ ਆ ਜੀ। ਬਾਈ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਹੈ ਜੀ, ਲਿਆਂਦੀ ਆਪਾਂ।
ਦੂਜਾ ਸੂਆ, ਓਕੇ।
ਹਾਂਜੀ, ਤੇਰੇ ਪੰਜ ਛੇ ਦਿਨ ਲੈ ਜੂਗੀ।
ਤੇ ਦਿਨ ਕਿੰਨੇ ਲਊ? ਪੰਜ ਤੋਂ ਛੇ ਕੁ ਦਿਨ।
ਹਾਂ ਜੀ, ਪੰਜ ਛੇ ਦਿਨ ਲੈ ਜੂਗੀ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਰਿਕਾਰਡ ਪਹਿਲੇ ਸੌ ਛੱਬੀ ਸਤਾਈ ਲੀਟਰ ਦੁੱਧ ਦਿੱਤਾ ਜੀ, ਇਹ ਵੀ ਸਤਾਈ ਅਠਾਈ ਦੀ ਹੱਕ ਬਣਦਾ ਹੈ।
ਛੱਬੀ ਤੋਂ, ਓਕੇ ਬਾਈ।
ਹਾਂਜੀ
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਾਈ।
ਹਾਂ ਹਾਂ,
ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਤੇ ਕੱਚੀ ਕੱਚੀ ਆ ਹਜੇ। ਇਧਰੋਂ ਲੇਵਾ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਵੱਡੀ ਨਾੜ ਦੇਖੋ ਬਈ, ਇੱਕ ਨੰਬਰ ਆ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਫਿਰ ਦੋ ਰਾਂ।
ਦੁੱਧ ਦਾ ਰਿਕਾਰਡ ਚੰਗਾ, ਫੁੱਲ ਕੱਦ ਆ, ਪਲੀ ਵੀ ਫੁੱਲ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ ਬਈ। ਤੇ ਥਣ ਬਹੁਤ ਚੰਗਾ ਲੱਗਿਆ, ਹੱਥੀਂ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਿਆ। ਫੁੱਲ ਕੱਦ ਆ, ਕੱਦ ਬਹੁਤ ਆ ਕਿ ਨਹੀਂ ਜੀ?
ਹਾਂ, ਫੁੱਲ ਕੱਦ ਦੀ ਵਹਿੜ ਆਈ, ਵੱਡੀ ਵਹਿੜ ਆ ਫਾਰਮ ਵਾਲੀ।
ਹੂੰ ਸਹੀ ਗੱਲ ਆ, ਛੋਟੀਆਂ 'ਚ ਨਹੀਂ ਆਉਂਦੀ, ਵੱਡੀਆਂ 'ਚ ਆਉਂਦੀ ਹੈਗੀ। ਲੈ ਬਾਈ ਬਾਕੀ ਤੋਰਾ ਚੈੱਕ, ਕੋਈ ਚੱਕਰ ਨਹੀਂ।
ਇਧਰ ਮੂੰਹ ਕਰਦੇ ਵੀਡੀਓ ਨਹੀਂ
ਲੈ ਕਿਆ ਬਾਤ ਆ, ਫੁੱਲ ਵੱਡਾ ਕੱਦ ਆ, ਛੋਟੀ ਨਾ ਮੰਨੇ। ਤੇ ਮੁੱਲ ਕੀ ਆ ਜਾਇਜ਼ ਜੀ?
ਬੋਲੇ ਜਿਹੜਾ ਮਰਜ਼ੀ ਦਾ ਕਾਪੀ ਦੇ ਦਾਂਗੇ, ਮਾਨਤਾਨ ਹੋਊਗਾ ਜੀ ਕਾਪੀ ਦੀ।
ਠੀਕ ਆ, ਇੱਕ ਲੱਖ ਦੀ ਵੈੜ ਬਾਈ ਕਹਿੰਦਾ ਦੇ।
ਇੱਕ ਲੱਖ ਦੀ ਵਹਿੜ ਦੇ ਦੇਣਗੇ ਜੀ।
ਠੀਕ ਆ, ਮਾਨਤਾਨ ਹੋ ਜੂ ਹਨਾ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਮਾਨਤਾਨ ਹੋ ਜੂਗਾ ਜਾਇਜ਼। ਹਾਂ ਜੀ, ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਮਰਜ਼ੀ ਵਿੱਚ ਲੜ ਲਾ ਦੇਖੋ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੂੰ ਕੁਛ ਨਹੀਂ, ਕੱਚੀ ਕੱਚੀ ਆ ਗੱਲ। ਅੱਗੇ ਵੱਛੀ, ਕਿੰਨੀ ਕੁ ਉਮਰ ਆ ਵੱਛੀ ਦੀ?
ਬੱਚੀ ਅੱਠ ਨੌ ਮਹੀਨੇ ਦੀ ਬੱਚੀ ਹੈ ਜੀ ਇਹ।
ਨੌ ਕੁ ਮਹੀਨਿਆਂ ਦੀ ਆ। ਕਿਹੜੇ ਟੀਕੇ ਦੀ ਆ ਪਤਾ ਕੁਛ?
ਨਾ ਟੀਕੇ ਦਾ ਨਹੀਂ ਪਤਾ ਬਈ ਕਿਹੜੇ ਦੀ ਹੈ।
ਮਾਂ ਦਾ ਰਿਕਾਰਡ ਕਿੰਨਾ ਕੁ?
ਹਾਂ, ਮਰਕਾੜ ਬਹੁਤ ਚੰਗਾ, ਛੱਬੀ ਸਤਾਈ ਕਿਲੋ ਮਾਨ ਦੁੱਧ ਦਿੱਤਾ ਕਹਿੰਦੇ ਪਹਿਲੇ।
ਓਕੇ ਬਾਈ ਠੀਕ।
ਬਾਕੀ ਝੋਲੀ ਝਾਲੀ ਦੇਖ ਲਓ, ਬਰੀਡ ਦੇਖ ਲਓ ਬੱਚੀ ਦੀ।
ਝੋਲੇ ਬਾਈ ਚਾਰ ਥਣ ਲੈ ਨੇੜ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮਾੜੀ ਖੋਲ ਦੇ ਨੂੰ ਵੀ ਤੋਰ ਦੇ ਬਾਈ।
ਯਾਰ ਪਸੰਦ ਤੋਰੀ ਓਏ।
ਚੰਗੇ ਰਿਕਾਰਡ ਦੀ ਆ, ਕੱਦ ਚੰਗਾ, ਪ੍ਰਿੰਟ ਚੰਗਾ, ਫੇਸ ਦੀ ਬਿਊਟੀ ਚੰਗੀ ਆ।
ਹਾਂ, ਹੌਲੀ ਮੁੜ ਘੂਰ ਤੋਰੀ ਤੇ
ਇਹਦਾ ਮੁੱਲ ਜਾਇਜ਼ ਆ?
ਉਹਦੀ ਫਿਰ ਪਾਣੀ ਵਿੱਚ ਪਾਣੀ।
ਇਹਦਾ ਮੁੱਲ ਜਾਇਜ਼ ਜੀ
ਇਹਦਾ ਮੁੱਲ ਜਾਇਜ਼ ਜੀ ਅਠਾਰਾਂ ਹਜ਼ਾਰ ਰੁਪਏ ਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਅਠਾਰਾਂ ਹਜ਼ਾਰ, ਮਾਨਤਾਨ ਹੋ ਜੂ। ਠੀਕ ਆ ਬਾਈ, ਅਠਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਇਹਦਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਬੱਚਾ ਚੰਗਾ ਹਨਾ, ਝੋਲੀ ਬਾਹਲੀ ਚੰਗੀ ਆ, ਥਾਣ ਦੇ ਕਿੱਡਾ ਕਿੱਡਾ ਲੱਗਿਆ।
ਹਾਂ, ਇਹ ਟੌਪ ਦੀ ਬੱਚੀ ਹੈ ਜੀ। ਝੋਲੀ ਝਾਲੀ ਬਹੁਤ।
ਹਾਂ ਬਾਹਲੀ ਚੰਗੀ ਝੋਲੀ ਹੈਗੀ, ਬਰੀਡ ਵਾਲੀ ਵੱਛੀ ਆ, ਬਰੀਕੀ ਚ ਬਾਹਲੀ ਆ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।